ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਮੈਂ ਫੋਟੋ ਕਰਵਾ ਲਉਂਗਾ ਪੂਰਾ ਬੈਕਗ੍ਰਾਉਂਡ ਦਿਖਾਉਣ ਦਾ। ਗੁੱਡ ਵਰਕ ਟੂ एवरीवन। ਥੈਂਕ ਯੂ। ਪਲੱਸ ਕਾਨਫਰੈਂਸਰੀ ਸਰ ਦਾ 25 25 ਤਰੀਕ ਨੂੰ 25 ਫ फेब्रुवारी ਨੂੰ ਐਸਐਮਓ ਸਮਰਾਲਾ ਡਾਕਟਰ ਤਰਕ ਜੋਤ ਸਿੰਘ ਜਿਹੜੇ ਹੈਗੇ ਕਾਫੀ ਪੁਰਾਣੇ ਤੇ ਡਾਕਟਰ ਹੈਗੇ ਸਰਕਾਰੀ ਉਹਨਾਂ ਤੇ ਇਕ ਅਟੈਕ ਦਾ ਮਸਲਾ ਸਾਹਮਣੇ ਆਇਆ ਸੀਗਾ 24 ਤਰੀਕ ਰਾਤ ਨੂੰ ਉਹਦੇ ਬਿਹਾਫ ਤੇ ਸੰਬਰਾਲਾ ਪੁਲਿਸ ਸਟੇਸ਼ਨ 'ਚ ਇੱਕ ਐਫ ਆਈ ਆਰ ਲੌਂਚ ਹੋਇਆ ਸੀਗਾ ਜੀ 341 506 ਚੰਤੀ ਆਪੀਸੀ 'ਚ ਉਹਦੀ ਤਫਤੀਸ਼ 'ਚ ਕੱਲ ਸਾਡੇ ਕਾਈਂਡ ਆਫ ਬਲਾਈਂਡ ਕੇਸ ਸੀਗਾ ਸਾਡੀ ਬੜੀ ਸਸਟੇਨਡ ਟੈਕਨੀਕਲ ਐਂਡ ਸਾਇੰਟਿਫਿਕ ਇਨਵੈਸਟੀਗੇਸ਼ਨ ਤੇ ਫਾਈਨਲੀ ਸਾਡੀ ਖੰਨਾ ਪੁਲਿਸ ਨੂੰ ਸਕਸੈਸ ਮਿਲੀ ਹੈ ਤੇ ਇਸ ਕੇਸ 'ਚ ਜਿਹੜੇ ਮੇਨਲੀ ਚਾਰ ਵਿਅਕਤੀ ਸੀਗੇ ਉਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਉਹਦੇ ਸਬੰਧ ਚ ਹੀ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਹਦੀ ਜਿਹੜਾ ਸਾਡੇ ਬਲਾਈਂਡ ਕੇਸ ਕ੍ਰੈਕ ਕਰਨ ਚ ਇਹਦਾ ਸ਼੍ਰੇਜ ਹੰਦਾ ਜੀ ਐਸਪੀ ਡੀ ਸੌਰਵ ਜਿੰਦਲ ਇਨਾਂ ਦੀ ਅੰਡਰ ਡੀਐਸਪੀ ਸਮਰਾਲਾ ਤਰਨੋਜਨ ਸਿੰਘ ਡੀਐਸਪੀ ਡੀ ਸੁਖਮਰਤਨ ਦਾਵਾ ਆਪਣੇ ਇੰਚਾਰਜ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ ਐਸਐਚਓ ਸਮਰਾਲਾ ਰਾਉ ਵਰਿੰਦਰ ਇਨਾਂ ਸਾਰਿਆਂ ਨੇ ਮਿਲ ਕੇ ਬਹੁਤ ਹੀ ਸੂਝਬੂਝ ਤੇ ਪੇਸ਼ੈਂਟਲੀ ਔਰ ਸਸਟੇਨਡ ਵੇ ਨਾਲ ਇਸ ਕੇਸ ਨੂੰ ਕ੍ਰੈਕ ਕੀਤਾ ਇਹਦੀ ਡੀਟੇਲ ਜੇ ਮੈਂ ਦੱਸਣਾ ਚਾਹਾਂਗੀ ਜੀ 25 ਤਰੀਕ ਨੂੰ ਸਾਨੂੰ ਡਾਕਟਰ ਤਰਕ ਜੋਤ ਸਿੰਘ ਜਿਹੜੇ ਐਸਐਮਓ ਸਮਰਾਲਾ ਹੈਗੇ ਆਰਾਊਂਡ ਆਈ ਥਿੰਕ ਕਾਫੀ ਪੁਰਾਣੇ ਅਰਸੇ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਆ ਮੈਡੀਕਲ ਵਿੰਗ 'ਚ ਉਹਨਾਂ ਵੱਲੋਂ ਸਾਨੂੰ ਕੰਪਲੇਨਟ ਮਿਲੀ ਸੀ ਕਿ ਜਿਹੜੀ 24 ਤਰੀਕ ਨੂੰ ਆਰਾਊਂਡ 11:00 11:00 ਵਜੇ ਜਦੋਂ ਡਿਊਟੀ ਤੋਂ ਆਫ ਕਰਕੇ ਆਪਣੇ ਰੈਜ਼ਿਡੈਂਸ ਤੇ ਜਾ ਰਹੇ ਸੀਗੇ ਉਹ ਸਮਰਾਲੇ ਹੀ ਰਹਿੰਦੇ ਆਪਣੇ ਸਿਵਲ ਹਸਪੀਟਲ ਦੇ ਨੇੜੇ ਤਾਂ ਉਹਨਾਂ ਨੂੰ ਇੱਕ ਆਪਣੀ ਗੱਡੀ ਦਾ ਉਹ ਬਰੀਜ਼ਾ ਕਾਰ ਉਹਨਾਂ ਕੋਲ ਹੈਗੀ ਉਹਦੇ 'ਚ ਆਪਣੇ ਘਰ ਜਾ ਰਹੇ ਸੀਗੇ ਤਾਂ ਉਹਨਾਂ ਨੂੰ ਇੱਕ ਵਰਨਾ ਗੱਡੀ ਆਈ ਜਿਹਦਾ ਨੰਬਰ PB65 ਤੋਂ ਸ਼ੁਰੂ ਹੁੰਦਾ ਸੀ ਉਹਦੇ ਚ ਤਿੰਨ ਚਾਰ ਨੌਜਵਾਨ ਸਵਾਰ ਸਿਗੇ ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਘੇਰ ਲਿਆ ਔਰ ਉਹਨਾਂ ਨੂੰ ਕ੍ਰਿਮੀਨਲੀ ਇੰਟੀਮੀਡੇਟ ਕੀਤਾ ਪਰ ਕਿਸੇ ਤਰ੍ਹਾਂ ਆਪਣੀ ਜਾਨ ਬਚਾ ਕੇ ਉੱਥੋਂ ਭੱਜੇ ਬਟ ਹੀ ਆਲਸੋ ਸੋ ਕਿ ਜਿਹੜੇ ਉਹ ਬੰਦੇ ਸਿਗੇ ਉਹਨਾਂ ਨੇ ਹੱਥਾਂ 'ਚ ਕੁਝ ਫੜਿਆ ਹੋਇਆ ਸੀ ਵਿਚ ਕੁਡ ਹੈਵ ਬੀਨ ਕੋਈ ਫੇਟਲ ਚੀਜ਼ ਹੋ ਸਕਦੀ ਸੀ ਨੁਕਸਾਨ ਪਹੁੰਚਾਉਣ ਲਈ ਸੋ ਉਸ ਪਿਛਲੇ ਹਫ਼ਤੇ ਅਸੀਂ ਨਾਮ ਅਲੂ ਵਿਅਕਤੀਆਂ ਦੇ ਖਿਲਾਫ ਐਫਆਈਆਰ ਨੰਬਰ 3925 ਫ फेब्रुवारी ਨੂੰ ਲੌਂਚ ਕੀਤੀ ਸੀਗੀ ਅੰਡਰ ਸੈਕਸ਼ਨ 341 506 34 ਆਪੀਸੀ ਥਾਣਾ ਸਮਰਾਲਾ ਸੋ ਇਸ बिकॉज ਸਾਡੇ ਜ਼ਿਲ੍ਹੇ ਦੇ ਬੜੇ ਹੀ ਰੈਨਾਉਂਡ ਔਰ ਰਿਸਪੈਕਟੇਬਲ ਸਿਟੀਜ਼ਨ ਹੈ ਔਰ ਇੱਕ ਬਿਲਕੁਕੁਲ ਹੀ ਬਲਾਈਂਡ ਕੇਸ ਹੈਗਾ ਉਹਦੀ ਗੰਭੀਰਤਾ ਨੂੰ ਦੇਖਦੇ ਹੋਏ ਅਸੀਂ ਆਪਣੀ ਟੀਮਾਂ ਬਣਾਈਆਂ ਜਿਹਦੇ ਚ ਸਮਰਾਲਾ ਦੀ ਵੀ ਟੀਮ ਸੀਗੀ ਔਰ ਖੰਨਾ ਪੁਲਿਸ ਦੀ ਜਿਹੜੀ ਸੀਆਈਏ ਵਿੰਗ ਹੈ ਇਹਨਾਂ ਦੀ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ ਹਨ ਕਿਸੇ ਨੇ ਉਹਨੂੰ ਸੀਸੀਟੀਵੀਸ ਤੇ ਪੂਰੀ ਟ੍ਰੇਲ ਫਾਲੋ ਕੀਤੀ ਕਿਸੇ ਨੇ ਜਿਹੜੀ ਗੱਡੀਆਂ ਵਰਨਾ ਗੱਡੀ ਸੀ ਉਹਦੀ ਅਸੀਂ ਹਰ ਤਰ੍ਹਾਂ ਦੀ ਸੈਂਟੀਫਿਕ ਵੇ ਨਾਲ ਜੋ ਵੀ ਗੱਡੀਆਂ ਸੀ ਵੈਰੀਫਾਈ ਕੀਤੀਆਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਅਸੀਂ ਇਸ ਕੇਸ ਤੇ ਇਨਵੋਲਡ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ 'ਚ ਇੱਕ ਦਾ ਨਾਂ ਹੈਗਾ ਜੀ ਰੇਨੂ ਮਹੰਤ ਇਹ ਵਾਸੀ ਬਹਿਲੋਲਪੁਰ थाना ਮਾਛੀਵਾੜਾ ਸਾਹਿਬ ਦੀ ਹੈਗੀ ਦੂਜਾ ਮਨਪ੍ਰੀਤ ਸਿੰਘ ਉਰਫ ਮਨੀ ਇਹ ਵੀ ਵਾਸੀ ਬਹਿਲੋਲਪੁਰ ਤੀਜਾ ਸੰਜੀਵ ਕੁਮਾਰ ਉਰਫ ਲੱਕੀ ਇਹ ਰਹਿਣ ਵਾਲਾ ਹੈ ਜੀ ਬੋਰਡ ਨੰਬਰ 1 ਮੁਹੱਲਾ ਰਾਈ ਰਾਈਵਾੜਾ ਚਮਕੌਰ ਸਾਹਿਬ ਜ਼ਿਲ੍ਹਾ ਰੋਪੜ ਦਾ ਔਰ ਚੌਥਾ ਜਗਜੀਵਨ ਕੁਮਾਰ ਹੈ ਔਰ ਇਹ ਵੀ ਰਹਿਣ ਵਾਲਾ ਜੀ ਬਹਿਲੋਲਪੁਰ ਦਾ ਔਰ ਜਿਹੜੀ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਉਹਦੇ ਚੋਂ ਸਾਹਮਣੇ ਆਇਆ ਕਿ ਜਿਹੜਾ ਰੇਨੂ ਮਹੰਤ ਹੈ ਇਹਦਾ ਪਿੰਡ ਬਹਿਲੋਲਪੁਰ ਵਿੱਚ ਇੱਕ ਡੇਰਾ ਹੈ ਜਿੱਥੇ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ ਬੇਸਿਕਲੀ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ ਦੋਨੋਂ ਹੀ ਸਿਵਲ ਹਸਪਤਾਲ ਸਮਰਾਲਾ ਚ ਸਫਾਈ ਸੇਵਕ ਦਾ ਕੰਮ ਕਰਦੇ ਆ ਔਰ ਜਿਹੜਾ ਮਨਪ੍ਰੀਤ ਔਰ ਸੰਜੀਵ ਹੈ ਇਹ ਦੋਨੋਂ ਜਿਹੜਾ ਰੈਨੂ ਮਹੰਤੇ ਦੇ ਡੇਰੇ ਤੇ ਇਹਨਾਂ ਦਾ ਆਣਾ ਜਾਣਾ ਸੀਗਾ ਔਰ ਇਹਨਾਂ ਨੇ ਆਪਸ ਚ ਇਹਨਾਂ ਨੂੰ ਬਿਕੋਜ਼ ਐਸਐਮਓ ਸਮਰਾਲਾ ਪੁਰਾਣੀ ਉਥੇ ਪੋਸਟਡ ਹੈ ਇਹਨਾਂ ਨੂੰ ਪਤਾ ਸੀਗਾ ਕਿ ਜਿਹੜੇ ਤਰਕਜੋਤ ਸਿੰਘ ਹੈ ਇਹ ਡੇਰਾ ਤੋਂ ਆਪਣੇ ਘਰ ਜਾਂਦੇ ਆ ਆਪਣੀ ਡਿਊਟੀ ਤੋਂ ਆਫ ਕਰਕੇ ਔਰ ਕੱਲੇ ਰਹਿੰਦੇ ਆ ਔਰ ਇਹਨਾਂ ਕੋਲ ਕੁਛ ਨਾ ਕੁਛ ਵੈਲਿਊਏਬਲ ਹੋ ਸਕਦਾ ਹੈ ਕੈਸ਼ ਆ अपना जो भी सामान ਹੁੰਦਾ ਉਹਨਾਂ ਦਾ ਘਰ ਵੀ ਨੇੜੇ ਸਟੇਇੰਗ ਅਲੋਨ ਉਹਨਾਂ ਨੂੰ ਪੂਰਾ ਪਤਾ ਸੀ ਇਸ ਕਰਕੇ ਇਹਨਾਂ ਦਾ ਪਲਾਨ ਸੀਗਾ ਕਿ ਇਕੱਲੇ ਨੂੰ ਘੇਰ ਕੇ ਇਹਨਾਂ ਨਾਲ ਕੁਝ ਨਾ ਕੁਝ ਲੁੱਟਖੋ ਦੀ ਵਾਰਦਾਤ ਕਰਨਗੇ ਇਸੇ ਨiyet ਨਾਲ ਇਹਨਾਂ ਨੇ ਇਹ ਜਿਹੜਾ ਪਲਾਨ ਕੀਤਾ ਸੀ ਜੋ ਉਸ ਦਿਨ ਤਾਂ ਪ੍ਰੀਅਮਪਟ ਹੋ ਗਿਆ ਬਟ ਹੌਲੀ ਹੌਲੀ ਅੱਗੇ ਪਲੈਨਿੰਗ ਕਰ ਰਹੇ ਸੀ ਇਸ ਪੇ ਹਫਤੇ ਅਸੀਂ ਕੱਲ ਇਹਨਾਂ ਦੇ ਪੁੱਛਗਿਛ ਤੇ ਬਿਹਾਫ ਤੇ 394 ਔਰ 398 ਆਈਪੀਸੀ ਦੇ ਸੈਕਸ਼ਨ ਦਾ ਵਾਅਦਾ ਕੀਤਾ ਔਰ 2554 ਅਨਾਟ ਅਸਲਾ ਐਕ ਦਾ ਵਾਦਾ ਵੀ ਕੀਤਾ ਕਿਉਂਕਿ ਨਾ ਤੋਂ ਜੋ ਸਾਨੂੰ ਰਿਕਵਰੀਜ਼ ਹੋਈਆਂ ਉਹ ਉਹਦੇ ਚ ਇੱਕ ਕਿਰਚ ਲੋਹਾ ਮਿਲੀ ਹੈ ਰੇਨੂ ਮਹਨ ਤੋਂ ਮਨਪ੍ਰੀਤ ਤੋਂ ਸਾਨੂੰ ਦਾਤਰ ਲੋਹੇ ਦਾ ਮਿਲਿਆ ਔਰ ਇੱਕ ਪਿਸਟਲ ਕਿਡੋਨਾ ਟॉय ਪਿਸਟਲ ਜੋ ਉਹਨਾਂ ਨੇ ਇੰਟੀਮੀਡੇਟ ਕਰਨ ਲਈ ਯੂਜ਼ ਕੀਤੀ ਹੋਣੀ ਹੈ ਔਰ ਸੰਜੀਵ ਕੁਮਾਰ ਔਰ ਫਲਕੀ ਤੋਂ ਸਾਨੂੰ ਇੱਕ ਲੋਹੇ ਦਾ ਦਾਤਰ ਔਰ ਇੱਕ ਚਾਕੂ ਰਿਕਵਰ ਹੋਇਆ ਸੋ ਬੇਸਿਕਲੀ ਇਹਨਾਂ ਨੇ ਇਸੇ ਪਲਾਨ ਨਾਲ ਲੁੱਟ ਖੋਦੀ ਨੀਅਤ ਨਾਲ ਹੀ ਸਾਰਾ ਕੁਝ ਜਿਹੜਾ ਕਿ ਡਰਜਾ ਸਿਗਾ ਕ੍ਰਾਈਮ ਔਰ ਇਸ ਦੇ ਇਲਾਵਾ ਮੈਂ ਦੱਸਣਾ ਚਾਹਾਂਗੀ ਜਿਹੜੇ ਰੇਨੂ ਮਹੰਤ ਇਹਦੇ ਤੇ ਵੀ ਪਹਿਲਾਂ ਤਿੰਨ ਪਰਚੇ ਦਰਜ 2011 ਚ ਇਹਦੇ ਤੇ ਇੱਕ ਹਰਟ ਕੇਸ ਦਾ ਪਰਚਾ ਦਰਜ ਹੋਇਆ ਸੀ ਮਾਛੀਵਾੜਾ ਸਾਹਿਬ ਚ 2020 ਚ 188 ਦਾ ਪਰਚਾ again ਮਾਛੀਵਾੜਾ ਸਾਹਿਬ ਔਰ 2022 ਚ 304 ਦਾ ਮੁਕਦਮਾ ਦਰਜ ਜਿਹੜਾ ਸੰਜੀਵ ਕੁਮਾਰ ਵਾਸੀ ਚਮਕੌਰ ਸਾਹਿਬ ਹੈ ਇਹਦੇ ਤੇ ਪਹਿਲਾਂ ਪੰਜ ਪਰਚੇ ਦਰਜ ਹੈ ਵਿੱਚ ਇਨਵੋਲ ਦੋ ਐਨਡੀਪੀਐਸ ਤੇ ਇੱਕ 307 ਦਾ ਇੱਕ ਚੋਰੀ ਦਾ ਤੇ ਇੱਕ ਲੜਾਈ ਝਗੜੇ ਦਾ ਸੋ ਬੇਸਿਕਲੀ ਇਹ ਨਾ ਜੋ ਚਾਰ ਚੋ ਦੋ ਤਾਂ ਪੁਰਾਣੇ ਹੀ ਕ੍ਰਿਮੀਨਲ ਟੈਂਡੈਂਸੀ ਦੇ ਸੀਗੇ ਤੇ ਹੁਣ ਇਹਨਾਂ ਨੇ ਬੜਾ ਹੀ ਸੀਰੀਅਸ ਅਫੈਂਸ ਕਰਨ ਦਾ ਪਲਾਨ ਕੀਤਾ ਸੀਗਾ ਜੋ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਹਨਾਂ ਸਾਰਿਆਂ ਨੂੰ ਅਰੈਸਟ ਕਰਕੇ ਇੱਕ ਲੈਸਨ ਵੀ ਮਿਲਦਾ ਹੈ ਕਿ ਸਾਡੇ ਜਿਹੜੇ ਸਿਟੀਜ਼ਨਸ ਹੈ ਉਹਨਾਂ ਦੀ ਜਿਹੜੀ ਸਿਕਿਉਰਿਟੀ ਔਰ ਸੇਫਟੀ ਹੈ ਸਾਡੇ ਲਈ ਬਹੁਤ ਹੀ ਪਰ ਐਮਾਉਂਟ ਇੰਪੋਰਟੈਂਸ ਰੱਖਦੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਕੋਈ ਵਾਰਦਾਤਾ ਪੁਰਾਣੀ ਨਾ ਚੋ ਟ੍ਰੇਸ ਕਰੀਏ ਕਿ ਸ਼ਾਇਦ ਇਹਨਾਂ ਨੇ ਪਹਿਲਾਂ ਵੀ ਇਦਾਂ ਦਾ ਕੁਝ ਲੁੱਟਾਂ ਖੋਹਾਂ ਦਾ ਪਲਾਨ ਕੀਤਾ ਹੋਇਆ ਈ ਆਈਵਨ ਐਗਜ਼ੀਕਿਊਟ ਕੀਤਾ ਹੈ ਥੈਂਕ ਯੂ ਇਸ ਥੇਮ ਛੇੜੀ ਹੋਈ ਹੈ ਖੰਨਾ ਪੁਲਿਸ ਨੇ ਇਨਫੈਕਟ ਹਾਲ ਆਫ ਪੰਜਾਬ ਪੁਲਿਸ ਨੇ ਇਹਦੇ ਚ ਵੀ ਸਾਡੇ ਸਾਰੇ ਥਾਣੇ ਸਾਡਾ ਸੀਆਈਏ ਸਟਾਫ ਪੀਓ ਸਟਾਫ ਸਪੈਸ਼ਲ ਬ੍ਰਾਂਚ ਟੈਕਨੀਕਲ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਕੰਟ੍ਰਿਬਿਊਟ ਕੀਤਾ ਹੈ ਔਰ ਇਸ ਸਾਲ 1 ਜਨਵਰੀ ਤੋਂ ਲੈ ਕੇ 2 ਪਹਿਲੀ ਮਾਰਚ ਤੱਕ ਸਾਨੂੰ 133 ਅਸੀਂ ਪੀਓ ਗ੍ਰਾਫਰ ਗ੍ਰਫਤਾਰ ਕਰਨ ਚ ਸਕਸੈਸਫੁਲ ਹੋਏ ਸੋ ਇਹ ਡਰਾਈਵ ਸਾਡੀ ਜਾਰੀ ਰਹੇਗੀ ਔਰ ਆਈ ਕੰਗਰਾਚੂਲੇਟ ਮਾਈ ਟੀਮ ਕੇ ਇਨੋ ਨੇ ਇਸ ਵਿੰਗ ਇਸ ਏਰੀਆ ਚ ਬਹੁਤ ਵਧੀਆ ਕੰਮ ਕੀਤਾ ਥੈਂਕ ਯੂ